ਪਰਮਾਰਥ ਲਈ ਆਉਂਦੇ ਹਨ ਸੰਤ ਪੂਜਨੀਕ ਗੁਰੂ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਸੰਤ, ਪੀਰ, ਫਕੀਰ ਇਸ ਸੰਸਾਰ ਵਿੱਚ ਹਰ ਕਿਸੇ ਦਾ ਭਲਾ ਕਰਨ ਲਈ ਆਉਂਦੇ ਹਨ। ਦੁਨੀਆ ਵਿੱਚ ਜ਼ਿਆਦਾਤਰ ਲੋਕ ਆਪਣੇ ਲਈ, ਆਪਣੀ ਗਰਜ਼ ਲਈ ਸਮਾਂ ਗੁਜ਼ਾਰਦੇ ਹਨ, ਪਰ ਸੰਤ ਪਰਮਾਰਥ ਦੇ ਲਈ ਸਮਾਂ ਲਗਾਉਂਦੇ ਹਨ। ਦੂਸਰਿਆਂ ਦਾ ਦੁੱਖ ਆਪਣਾ ਦੁੱਖ ਸਮਝਦੇ ਹਨ ਅਤੇ ਅੱਲਾ, ਵਾਹਿਗੁਰੂ, ਗੋਡ, ਖੁਦਾ, ਰੱਬ ਅੱਗੇ ਦੁਆ ਕਰਕੇ ਉਹਨਾਂ ਦੇ ਦੁੱਖ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਨ। ਜੇਕਰ ਜੀਵ ਸੰਤਾਂ ਦੇ ਬਚਨ ਮੰਨ ਲਵੇ ਤਾਂ ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ ਅਤੇ ਬਚਨ ਨਾ ਮੰਨੇ ਤਾਂ ਉਸ ਨੂੰ ਆਪਣੇ ਕਰਮਾਂ ਦਾ ਫਲ ਭੋਗਣਾ ਪੈਂਦਾ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਸੰਤਾਂ ਦਾ ਕੰਮ ਸਿੱਖਿਆ ਦੇਣਾ ਹੈ। ਜਿਸ ਤਰ੍ਹਾਂ ਅਧਿਆਪਕ, ਲੈਕਚਰਾਰ ਸਿਖਾਉਣ ਦੇ ਲਈ ਪੈਸੇ ਲੈਂਦੇ ਹਨ ਤਾਂ ਕਲਾਸ ਵਿੱਚ ਜਾ ਕੇ ਵਿਦਿਆਰਥੀਆਂ ਨੂੰ ਲੈਕਚਰ ਦਿੰਦੇ ਹਨ, ਆਪਣੇ ਤਰੀਕੇ ਨਾਲ ਸਿਖਾਉਂਦੇ ਹਨ। ਫਿਰ ਵਿਦਿਆਰਥੀਆਂ ਤੇ ਨਿਰਭਰ ਹੁੰਦਾ ਹੈ ਕਿ ਉਹ ਅਧਿਆਪਕ ਦੀਆਂ ਗੱਲਾਂ ਨੂੰ ਕਿੰਨਾ ਮੰਨਦੇ ਹਨ। ਜੋ ਬੱਚੇ ਮੰਨਦੇ ਹਨ, ਸਿਖਾਏ ਗਏ ਦਾ ਅਨੁਸਰਨ ਕਰਦੇ ਹਨ, ਉਹਨਾਂ ਨੂੰ ਮੈਰਿਟ ਹਾਸਲ ਹੁੰਦੀ ਹੈ। ਕੁਝ ਫਸਟ ਡਿਵੀਜ਼ਨ ਵਿੱਚ ਆਉਂਦੇ ਹਨ ਅਤੇ ਕਈ ਅੱਗੇ ਤਰੱਕੀ ਕਰਦੇ ਹਨ। ਕੁਝ ਅਜਿਹੇ ਵਿਦਿਆਰਥੀ ਹੁੰਦੇ ਹਨ ਜੋ ਅਧਿਆਪਕ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ, ਉਹ ਸਿਰਫ ਟਾਈਮ ਪਾਸ ਕਰਨ ਲਈ ਸਕੂਲ, ਕਾਲਜ ਵਿੱਚ ਜਾਂਦੇ ਹਨ, ਤਾਂ ਉਹ ਨੈਚੁਰਲੀ ਫੇਲ ਹੋ ਜਾਂਦੇ ਹਨ। ਇਸੇ ਤਰ੍ਹਾਂ ਪੀਰ, ਫਕੀਰ, ਸੰਤ ਸਭ ਨੂੰ ਸਮਝਾਉਂਦੇ ਹਨ, ਜੋ ਸੁਣ ਕੇ ਅਮਲ ਕਰ ਲੈਂਦੇ ਹਨ, ਉਹ ਦੋਵਾਂ ਜਹਾਨਾਂ ਦੀਆਂ ਖੁਸ਼ੀਆਂ ਦੇ ਕਾਬਲ ਬਣ ਜਾਂਦੇ ਹਨ। ਜੇਕਰ ਪੂਰਾ ਅਮਲ ਕਰ ਲੈਂਦੇ ਹਨ ਤਾਂ ਪਰਮ ਪਿਤਾ ਪਰਮਾਤਮਾ ਦੇ ਦਰਸ਼ਨ ਵੀ ਕਰ ਲੈਂਦੇ ਹਨ। ਜੋ ਥੋੜ੍ਹਾ ਅਮਲ ਕਰਦੇ ਹਨ, ਉਹਨਾਂ ਨੂੰ ਵੀ ਕਦੇ ਕਦਾਈਂ ਦਰਸ਼ ਦੀਦਾਰ ਹੋ ਜਾਂਦੇ ਹਨ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਸੰਤਾਂ ਦਾ ਕੰਮ ਪਰਮਾਰਥ ਪਰਹਿਤ ਦੇ ਲਈ ਸਮਾਂ ਲਗਾਉਣਾ ਹੈ। ਉਹ ਕਿਸੇ ਤੋਂ ਡਰਦੇ ਨਹੀਂ, ਕਿਸੇ ਨੂੰ ਡਰਾਉਂਦੇ ਨਹੀਂ। ਉਹ ਕਿਸੇ ਤੋਂ ਡਰਦੇ ਇਸ ਲਈ ਨਹੀਂ ਕਿਉਂਕਿ ਉਹ ਉਸ ਨਿਰਭੈ ਅੱਲਾ, ਵਾਹਿਗੁਰੂ, ਰਾਮ ਨਾਲ ਪਿਆਰ ਕਰਦੇ ਹਨ ਤੇ ਈਸ਼ਵਰ ਨਿਰਭੈ ਨਿਰਵੈਰ ਹੈ, ਤਾਂ ਉਸ ਦਾ ਸੰਤ ਜੋ ਉਸ ਨਾਲ ਪਿਆਰ ਮੁਹੱਬਤ ਕਰਦਾ ਹੈ, ਉਹ ਵੀ ਨਿਰਭੈ ਨਿਰਵੈਰ ਹੁੰਦਾ ਹੈ। ਉਹਨਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੁੰਦਾ। ਸੰਤਾਂ ਦਾ ਕੰਮ ਸਾਰਿਆਂ ਨੂੰ ਸਿੱਖਿਆ ਦੇਣਾ ਹੈ, ਅੱਲਾ, ਵਾਹਿਗੁਰੂ, ਮਾਲਕ ਨਾਲ ਜੋੜਨਾ ਹੈ। ਇਸ ਲਈ ਸੁਣ ਕੇ ਅਮਲ ਕਰੋ ਤਾਂ ਕਿ ਮਾਲਕ ਦੀ ਕਿਰਪਾ ਦ੍ਰਿਸ਼ਟੀ ਦੇ ਕਾਬਲ ਬਣ ਸਕੋ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।